Sant Baba Avtar Singh ji ਮਹਾਂਪੁਰਖਾਂ ਦੇ ਮੁਖ 'ਚ ਕਦੇ ਵੀ ਕੁੜੱਤਣ ਨਹੀਂ ਆਈ, ਨਾ ਉਹਨਾਂ ਦੇ ਮੱਥੇ ਤੇ ਕਦੇ ਤੇੜੀ ਆਈ ਤੇ ਮਹਾਂਪੁਰਖਾਂ ਕਦੇ ਕਿਸੇ ਨੂੰ ਸਫਾਈ ਨਹੀਂ ਦਿੱਤੀ। ਇਹਨੂੰ ਕਹਿੰਦੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਕਿੰਨਾ ਠੰਡਾ ਹਿਰਦਾ, ਜੋ ਮਰਜ਼ੀ ਹੋ ਜੇ ਨਿੱਕਾ ਨਿੱਕਾ ਮੁਸਕਰਾਈ ਜਾਣਾ, ਸਿਮਰਨ ਕਰੀ ਜਾਣਾ ਏ, ਬਸ ਕੋਈ ਨਹੀਂ, ਕੋਈ ਗੱਲ ਨਹੀਂ। ਇਹ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ, ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਵਿਖ, ਤੈਸਾ ਮਾਣ ਤੈਸਾ ਅਭਿਮਾਨ। ਮਹਾਂਪੁਰਖ ਕਿਤੇ ਜਾਂਦੇ ਆ ਤੇ ਸੰਗਤਾਂ ਫੁੱਲਾਂ ਦੇ ਹਾਰ ਪਾਉਂਦੀਆਂ, ਫੁੱਲਾਂ ਦੀ ਵਰਖਾ ਕਰਦੀਆਂ ਏ। ਕਿਤੇ ਜਾਂਦੇ ਕੋਈ ਗਾਲਾਂ ਵੀ ਕੱਢਦੇ, ਨਿੰਦਿਆ ਵੀ ਕਰਦੇ। ਤੈਸਾ ਮਾਣ ਤੈਸਾ ਅਭਿਮਾਨ ਤੈਸਾ ਰੰਕ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ। ਆ ਮਹਾਰਾਜ ਆਪ ਗੁਰੂ ਅਰਜਨ ਸਾਹਿਬ ਕਹਿ ਗਏ ਵੀ ਆਹ ਗੁਣ ਜਿਹਦੇ ਵਿੱਚ ਆ ਨਾ, ਉਹ ਜੀਵਨ ਮੁਕਤ ਹੈ। ਤੇ ਇਸੇ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਮੈਨੂੰ ਆਪਣੇ ਸੀਨੇ ਨਾਲ ਲਾ ਲਓ। ਮਹਾਰਾਜ ਨੇ ਪਿਆਰ ਦਿੱਤਾ, ਆਖਿਆ ਮੰਗ ਕੁਝ, ਕਹਿੰਦੇ ਇੱਕੋ ਬਚਨ ਕਰੋ ਬੁੱਢਿਆ।